ਦੁਨੀਆ ਭਰ ਦੇ ਵਿੱਚ ਇੱਕ ਸਰਟਨ ਏਜ ਤੋਂ ਬਾਅਦ ਹਰ ਕਿਸੇ ਤੇ ਘਰ ਵਸਾਉਣ ਦਾ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਅੱਜ ਦੇ ਨੌਜਵਾਨ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਲੱਗ ਪਏ ਨੇ। ਇਸ ਤਰ੍ਹਾਂ ਇੱਕ ਹੈਰਾਨੀਜਨਕ Trend ਸਾਹਮਣੇ ਆਇਆ ਹੈ, ਜੋ ਇਨ੍ਹੀਂ ਦਿਨੀਂ vitnam ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ ਹੈ। ਇਹ ਹੈ ਕਿਰਾਏ ਤੇ boyfriend ਦਾ Trend. ਜੀ ਹਾਂ, vitnam ਦੇ ਵਿੱਚ ਅੱਜ ਦੇ ਨੌਜਵਾਨ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ boyfriend ਕਿਰਾਏ ਤੇ ਲੈ ਰਹੇ ਨੇ। ਇਹ Trend ਉਹਨਾਂ ਦੇ ਲਈ ਕਾਫੀ ਆਰਾਮਦਾਇਕ ਹੈ, ਕਿਉਂਕਿ ਅਸਥਾਈ ਤੌਰ ਤੇ ਉਹਨਾਂ ਨੂੰ ਸਮਾਜਿਕ ਅਤੇ ਪਰਿਵਾਰਕ ਦਬਾਅ ਤੋਂ ਬਚਾਉਂਦਾ ਹੈ। ਇਹ ਨੌਜਵਾਨ ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਖਾਣਾ ਪਕਾਉਣ ਦੇ ਮਾਹਿਰਾਂ ਨੂੰ ਹੀ ਹਾਇਰ ਕਰ ਰਹੇ ਨੇ, ਜੋ ਉਹਨਾਂ ਦੇ ਘਰੇਲੂ ਕੰਮਾਂ ਤੇ ਪਰਿਵਾਰਕ ਕਾਰਜਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਨੇ। ਇਹ Trend ਬਹੁਤ ਛੋਟਾ ਤਾਂ ਲੱਗਦਾ ਹੈ, ਪਰ vitnam ਵਰਗੇ ਏਸ਼ੀਆਈ ਦੇਸ਼ਾਂ ਵਿੱਚ ਇਹ ਕਾਫੀ ਮਸ਼ਹੂਰ ਹੋ ਗਿਆ ਹੈ, ਖਾਸ ਕਰਕੇ ਕੁੜੀਆਂ ਦੇ ਵਿੱਚ। ਸਮਾਜਿਕ ਦਬਾਅ ਤੇ ਕਰੀਅਰ ਦੀਆਂ ਇੱਛਾਵਾਂ ਦੇ ਕਾਰਨ ਬਹੁਤ ਸਾਰੇ ਨੌਜਵਾਨਾਂ ਨੂੰ ਵੀਅਤਨਾਮੀ ਦੇਰ ਦੇ ਨਾਲ ਵਿਆਹ ਨੂੰ ਤਰਜੀਹ ਦੇ ਰਹੇ ਨੇ ਅਤੇ ਇਸ ਕਾਰਨ ਉੱਥੇ ਕਿਰਾਏ ਤੇ boyfriend ਦਾ Trend ਵੱਧ ਰਿਹਾ ਹੈ ਅਤੇ ਇਹ Trend ਇੰਨਾ ਮਸ਼ਹੂਰ ਹੋ ਗਿਆ ਹੈ ਕਿ ਇਸਨੇ ਇੱਕ ਮਿਨੀ ਉਦਯੋਗ ਦਾ ਰੂਪ ਲੈ ਲਿਆ ਹੈ। ਰਿਪੋਰਟਾਂ ਦੇ ਅਨੁਸਾਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੇ ਲਈ ਉਚਿਤ ਸਿਖਲਾਈ ਦਿੱਤੀ ਗਈ ਸੀ ਅਤੇ ਹੁਣ ਉਹਨਾਂ ਦਾ ਫੁੱਲ ਟਾਈਮ ਕਾਰੋਬਾਰ ਬਣ ਗਿਆ ਹੈ। ਉਹਨਾਂ ਨੂੰ ਗਾਹਕਾਂ ਦੇ ਲਈ ਆਮ ਤਾਰੀਖਾਂ ਤੋਂ ਲੈ ਕੇ ਪਰਿਵਾਰਕ ਕਾਰਜਾਂ ਤੱਕ ਹਰ ਚੀਜ਼ਾਂ ਦਾ ਪ੍ਰਬੰਧਨ ਕਰਨ ਦੀ ਸਿਖਲਾਈ ਦਿੱਤੀ ਗਈ ਹੈ ਅਤੇ ਇਹ Trend vitnam ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਦੁਨੀਆ ਭਰ ਦੇ ਵਿੱਚ ਇੱਕ ਸਰਟਨ ਏਜ ਤੋਂ ਬਾਅਦ ਹਰ ਕਿਸੇ ਤੇ ਘਰ ਵਸਾਉਣ ਦਾ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਅੱਜ ਦੇ ਨੌਜਵਾਨ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਲੱਗ ਪਏ ਨੇ। ਇਸ ਤਰ੍ਹਾਂ ਇੱਕ ਹੈਰਾਨੀਜਨਕ Trend ਸਾਹਮਣੇ ਆਇਆ ਹੈ, ਜੋ ਇਨ੍ਹੀਂ ਦਿਨੀਂ vitnam ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ ਹੈ। ਇਹ ਹੈ ਕਿਰਾਏ ਤੇ boyfriend ਦਾ Trend. ਜੀ ਹਾਂ, vitnam ਦੇ ਵਿੱਚ ਅੱਜ ਦੇ ਨੌਜਵਾਨ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ boyfriend ਕਿਰਾਏ ਤੇ ਲੈ ਰਹੇ ਨੇ। ਇਹ Trend ਉਹਨਾਂ ਦੇ ਲਈ ਕਾਫੀ ਆਰਾਮਦਾਇਕ ਹੈ, ਕਿਉਂਕਿ ਅਸਥਾਈ ਤੌਰ ਤੇ ਉਹਨਾਂ ਨੂੰ ਸਮਾਜਿਕ ਅਤੇ ਪਰਿਵਾਰਕ ਦਬਾਅ ਤੋਂ ਬਚਾਉਂਦਾ ਹੈ। ਇਹ ਨੌਜਵਾਨ ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਖਾਣਾ ਪਕਾਉਣ ਦੇ ਮਾਹਿਰਾਂ ਨੂੰ ਹੀ ਹਾਇਰ ਕਰ ਰਹੇ ਨੇ, ਜੋ ਉਹਨਾਂ ਦੇ ਘਰੇਲੂ ਕੰਮਾਂ ਤੇ ਪਰਿਵਾਰਕ ਕਾਰਜਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਨੇ। ਇਹ Trend ਬਹੁਤ ਛੋਟਾ ਤਾਂ ਲੱਗਦਾ ਹੈ, ਪਰ vitnam ਵਰਗੇ ਏਸ਼ੀਆਈ ਦੇਸ਼ਾਂ ਵਿੱਚ ਇਹ ਕਾਫੀ ਮਸ਼ਹੂਰ ਹੋ ਗਿਆ ਹੈ, ਖਾਸ ਕਰਕੇ ਕੁੜੀਆਂ ਦੇ ਵਿੱਚ। ਸਮਾਜਿਕ ਦਬਾਅ ਤੇ ਕਰੀਅਰ ਦੀਆਂ ਇੱਛਾਵਾਂ ਦੇ ਕਾਰਨ ਬਹੁਤ ਸਾਰੇ ਨੌਜਵਾਨਾਂ ਨੂੰ ਵੀਅਤਨਾਮੀ ਦੇਰ ਦੇ ਨਾਲ ਵਿਆਹ ਨੂੰ ਤਰਜੀਹ ਦੇ ਰਹੇ ਨੇ ਅਤੇ ਇਸ ਕਾਰਨ ਉੱਥੇ ਕਿਰਾਏ ਤੇ boyfriend ਦਾ Trend ਵੱਧ ਰਿਹਾ ਹੈ ਅਤੇ ਇਹ Trend ਇੰਨਾ ਮਸ਼ਹੂਰ ਹੋ ਗਿਆ ਹੈ ਕਿ ਇਸਨੇ ਇੱਕ ਮਿਨੀ ਉਦਯੋਗ ਦਾ ਰੂਪ ਲੈ ਲਿਆ ਹੈ। ਰਿਪੋਰਟਾਂ ਦੇ ਅਨੁਸਾਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੇ ਲਈ ਉਚਿਤ ਸਿਖਲਾਈ ਦਿੱਤੀ ਗਈ ਸੀ ਅਤੇ ਹੁਣ ਉਹਨਾਂ ਦਾ ਫੁੱਲ ਟਾਈਮ ਕਾਰੋਬਾਰ ਬਣ ਗਿਆ ਹੈ। ਉਹਨਾਂ ਨੂੰ ਗਾਹਕਾਂ ਦੇ ਲਈ ਆਮ ਤਾਰੀਖਾਂ ਤੋਂ ਲੈ ਕੇ ਪਰਿਵਾਰਕ ਕਾਰਜਾਂ ਤੱਕ ਹਰ ਚੀਜ਼ਾਂ ਦਾ ਪ੍ਰਬੰਧਨ ਕਰਨ ਦੀ ਸਿਖਲਾਈ ਦਿੱਤੀ ਗਈ ਹੈ ਅਤੇ ਇਹ Trend vitnam ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਦੁਨੀਆ ਭਰ ਦੇ ਵਿੱਚ ਇੱਕ ਸਰਟਨ ਏਜ ਤੋਂ ਬਾਅਦ ਹਰ ਕਿਸੇ ਤੇ ਘਰ ਵਸਾਉਣ ਦਾ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਅੱਜ ਦੇ ਨੌਜਵਾਨ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਲੱਗ ਪਏ ਨੇ। ਇਸ ਤਰ੍ਹਾਂ ਇੱਕ ਹੈਰਾਨੀਜਨਕ Trend ਸਾਹਮਣੇ ਆਇਆ ਹੈ, ਜੋ ਇਨ੍ਹੀਂ ਦਿਨੀਂ vitnam ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ ਹੈ। ਇਹ ਹੈ ਕਿਰਾਏ ਤੇ boyfriend ਦਾ Trend. ਜੀ ਹਾਂ, vitnam ਦੇ ਵਿੱਚ ਅੱਜ ਦੇ ਨੌਜਵਾਨ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ boyfriend ਕਿਰਾਏ ਤੇ ਲੈ ਰਹੇ ਨੇ। ਇਹ trend ਉਹਨਾਂ ਦੇ ਲਈ ਕਾਫੀ ਆਰਾਮਦਾਇਕ ਹੈ ਕਿਉਂਕਿ ਅਸਥਾਈ ਤੌਰ ਤੇ ਉਹਨਾਂ ਨੂੰ ਸਮਾਜਿਕ ਅਤੇ ਪਰਿਵਾਰਕ ਦਬਾਅ ਤੋਂ ਬਚਾਉਂਦਾ ਹੈ। ਇਹ ਨੌਜਵਾਨ ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਖਾਣਾ ਪਕਾਉਣ ਦੇ ਮਾਹਿਰਾਂ ਨੂੰ ਹੀ ਹਾਇਰ ਕਰ ਰਹੇ ਨੇ, ਜੋ ਉਹਨਾਂ ਦੇ ਘਰੇਲੂ ਕੰਮਾਂ ਤੇ ਪਰਿਵਾਰਕ ਕਾਰਜਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਨੇ। ਇਹ trend ਬਹੁਤ ਛੋਟਾ ਤਾਂ ਲੱਗਦਾ ਹੈ, ਪਰ vitnam ਵਰਗੇ ਏਸ਼ੀਆਈ ਦੇਸ਼ਾਂ ਵਿੱਚ ਇਹ ਕਾਫੀ ਮਸ਼ਹੂਰ ਹੋ ਗਿਆ ਹੈ, ਖਾਸ ਕਰਕੇ ਕੁੜੀਆਂ ਦੇ ਵਿੱਚ। ਸਮਾਜਿਕ ਦਬਾਅ ਤੇ ਕਰੀਅਰ ਦੀਆਂ ਇੱਛਾਵਾਂ ਦੇ ਕਾਰਨ ਬਹੁਤ ਸਾਰੇ ਨੌਜਵਾਨਾਂ ਨੂੰ ਵੀਅਤਨਾਮੀ ਦੇਰ ਦੇ ਨਾਲ ਵਿਆਹ ਨੂੰ ਤਰਜੀਹ ਦੇ ਰਹੇ ਨੇ ਅਤੇ ਇਸ ਕਾਰਨ ਉੱਥੇ ਕਿਰਾਏ ਤੇ boyfriend ਦਾ trend ਵੱਧ ਰਿਹਾ ਹੈ ਅਤੇ ਇਹ trend ਇੰਨਾ ਮਸ਼ਹੂਰ ਹੋ ਗਿਆ ਹੈ ਕਿ ਇਸਨੇ ਇੱਕ ਮਿਨੀ ਉਦਯੋਗ ਦਾ ਰੂਪ ਲੈ ਲਿਆ ਹੈ। ਰਿਪੋਰਟਾਂ ਦੇ ਅਨੁਸਾਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੇ ਲਈ ਉਚਿਤ ਸਿਖਲਾਈ ਦਿੱਤੀ ਗਈ ਸੀ ਅਤੇ ਹੁਣ ਉਹਨਾਂ ਦਾ ਫੁੱਲ ਟਾਈਮ ਕਾਰੋਬਾਰ ਬਣ ਗਿਆ ਹੈ। ਉਹਨਾਂ ਨੂੰ ਗਾਹਕਾਂ ਦੇ ਲਈ ਆਮ ਤਾਰੀਖਾਂ ਤੋਂ ਲੈ ਕੇ ਪਰਿਵਾਰਕ ਕਾਰਜਾਂ ਤੱਕ ਹਰ ਚੀਜ਼ਾਂ ਦਾ ਪ੍ਰਬੰਧਨ ਕਰਨ ਦੀ ਸਿਖਲਾਈ ਦਿੱਤੀ ਗਈ ਹੈ ਅਤੇ ਇਹ trend vitnam ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਦੁਨੀਆ ਭਰ ਦੇ ਵਿੱਚ ਇੱਕ ਸਰਟੇਨ ਏਜ ਤੋਂ ਬਾਅਦ ਹਰ ਕਿਸੇ ਤੇ ਘਰ ਵਸਾਉਣ ਦਾ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਅੱਜ ਦੇ ਨੌਜਵਾਨ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਲੱਗ ਪਏ ਨੇ। ਇਸ ਤਰ੍ਹਾਂ ਇੱਕ ਹੈਰਾਨੀਜਨਕ trend ਸਾਹਮਣੇ ਆਇਆ ਹੈ ਜੋ ਇਨ੍ਹੀਂ ਦਿਨੀਂ vitnam ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ ਹੈ। ਇਹ ਹੈ ਕਿਰਾਏ ਤੇ boyfriend ਦਾ trend. ਜੀ ਹਾਂ, vitnam ਦੇ ਵਿੱਚ ਅੱਜ ਦੇ ਨੌਜਵਾਨ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ boyfriend ਕਿਰਾਏ ਤੇ ਲੈ ਰਹੇ ਨੇ। ਇਹ trend ਉਹਨਾਂ ਦੇ ਲਈ ਕਾਫੀ ਆਰਾਮਦਾਇਕ ਹੈ ਕਿਉਂਕਿ ਅਸਥਾਈ ਤੌਰ ਤੇ ਉਹਨਾਂ ਨੂੰ ਸਮਾਜਿਕ ਅਤੇ ਪਰਿਵਾਰਕ ਦਬਾਅ ਤੋਂ ਬਚਾਉਂਦਾ ਹੈ। ਇਹ ਨੌਜਵਾਨ ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਖਾਣਾ ਪਕਾਉਣ ਦੇ ਮਾਹਿਰਾਂ ਨੂੰ ਹੀ ਹਾਇਰ ਕਰ ਰਹੇ ਨੇ, ਜੋ ਉਹਨਾਂ ਦੇ ਘਰੇਲੂ ਕੰਮਾਂ ਤੇ ਪਰਿਵਾਰਕ ਕਾਰਜਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਨੇ। ਇਹ trend ਬਹੁਤ ਛੋਟਾ ਤਾਂ ਲੱਗਦਾ ਹੈ, ਪਰ vitnam ਵਰਗੇ ਏਸ਼ੀਆਈ ਦੇਸ਼ਾਂ ਵਿੱਚ ਇਹ ਕਾਫੀ ਮਸ਼ਹੂਰ ਹੋ ਗਿਆ ਹੈ, ਖਾਸ ਕਰਕੇ ਕੁੜੀਆਂ ਦੇ ਵਿੱਚ। ਸਮਾਜਿਕ ਦਬਾਅ ਤੇ ਕਰੀਅਰ ਦੀਆਂ ਇੱਛਾਵਾਂ ਦੇ ਕਾਰਨ ਬਹੁਤ ਸਾਰੇ ਨੌਜਵਾਨਾਂ ਨੂੰ ਵੀਅਤਨਾਮੀ ਦੇਰ ਦੇ ਨਾਲ ਵਿਆਹ ਨੂੰ ਤਰਜੀਹ ਦੇ ਰਹੇ ਨੇ ਅਤੇ ਇਸ ਕਾਰਨ ਉੱਥੇ ਕਿਰਾਏ ਤੇ boyfriend ਦਾ trend ਵੱਧ ਰਿਹਾ ਹੈ ਅਤੇ ਇਹ trend ਇੰਨਾ ਮਸ਼ਹੂਰ ਹੋ ਗਿਆ ਹੈ ਕਿ ਇਸਨੇ ਇੱਕ ਮਿਨੀ ਉਦਯੋਗ ਦਾ ਰੂਪ ਲੈ ਲਿਆ ਹੈ। ਰਿਪੋਰਟਾਂ ਦੇ ਅਨੁਸਾਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੇ ਲਈ ਉਚਿਤ ਸਿਖਲਾਈ ਦਿੱਤੀ ਗਈ ਸੀ ਅਤੇ ਹੁਣ ਉਹਨਾਂ ਦਾ ਫੁੱਲ ਟਾਈਮ ਕਾਰੋਬਾਰ ਬਣ ਗਿਆ ਹੈ। ਉਹਨਾਂ ਨੂੰ ਗਾਹਕਾਂ ਦੇ ਲਈ ਆਮ ਤਾਰੀਖਾਂ ਤੋਂ ਲੈ ਕੇ ਪਰਿਵਾਰਕ ਕਾਰਜਾਂ ਤੱਕ ਹਰ ਚੀਜ਼ਾਂ ਦਾ ਪ੍ਰਬੰਧਨ ਕਰਨ ਦੀ ਸਿਖਲਾਈ ਦਿੱਤੀ ਗਈ ਹੈ ਅਤੇ ਇਹ trend vitnam ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਦੁਨੀਆ ਭਰ ਦੇ ਵਿੱਚ ਇੱਕ ਸਰਟੇਨ ਏਜ ਤੋਂ ਬਾਅਦ ਹਰ ਕਿਸੇ ਤੇ ਘਰ ਵਸਾਉਣ ਦਾ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਅੱਜ ਦੇ ਨੌਜਵਾਨ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਲੱਗ ਪਏ ਨੇ। ਇਸ ਤਰ੍ਹਾਂ ਇੱਕ ਹੈਰਾਨੀਜਨਕ trend ਸਾਹਮਣੇ ਆਇਆ ਹੈ ਜੋ ਇਨ੍ਹੀਂ ਦਿਨੀਂ vitnam ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ ਹੈ। ਇਹ ਹੈ ਕਿਰਾਏ ਤੇ boyfriend ਦਾ trend. ਜੀ ਹਾਂ, vitnam ਦੇ ਵਿੱਚ ਅੱਜ ਦੇ ਨੌਜਵਾਨ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ boyfriend ਕਿਰਾਏ ਤੇ ਲੈ ਰਹੇ ਨੇ।
ਇਹ Trend ਉਹਨਾਂ ਦੇ ਲਈ ਕਾਫੀ ਆਰਾਮਦਾਇਕ ਹੈ, ਕਿਉਂਕਿ ਅਸਥਾਈ ਤੌਰ ਤੇ ਉਹਨਾਂ ਨੂੰ ਸਮਾਜਿਕ ਅਤੇ ਪਰਿਵਾਰਕ ਦਬਾਅ ਤੋਂ ਬਚਾਉਂਦਾ ਹੈ। ਇਹ ਨੌਜਵਾਨ ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਖਾਣਾ ਪਕਾਉਣ ਦੇ ਮਾਹਿਰਾਂ ਨੂੰ ਹੀ ਹਾਇਰ ਕਰ ਰਹੇ ਨੇ, ਜੋ ਉਹਨਾਂ ਦੇ ਘਰੇਲੂ ਕੰਮਾਂ ਤੇ ਪਰਿਵਾਰਕ ਕਾਰਜਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਨੇ। ਇਹ Trend ਬਹੁਤ ਛੋਟਾ ਤਾਂ ਲੱਗਦਾ ਹੈ, ਪਰ vitnam ਵਰਗੇ ਏਸ਼ੀਆਈ ਦੇਸ਼ਾਂ ਵਿੱਚ ਇਹ ਕਾਫੀ ਮਸ਼ਹੂਰ ਹੋ ਗਿਆ ਹੈ, ਖਾਸ ਕਰਕੇ ਕੁੜੀਆਂ ਦੇ ਵਿੱਚ। ਸਮਾਜਿਕ ਦਬਾਅ ਤੇ ਕਰੀਅਰ ਦੀਆਂ ਇੱਛਾਵਾਂ ਦੇ ਕਾਰਨ ਬਹੁਤ ਸਾਰੇ ਨੌਜਵਾਨਾਂ ਨੂੰ ਵੀਅਤਨਾਮੀ ਦੇਰ ਦੇ ਨਾਲ ਵਿਆਹ ਨੂੰ ਤਰਜੀਹ ਦੇ ਰਹੇ ਨੇ ਅਤੇ ਇਸ ਕਾਰਨ ਉੱਥੇ ਕਿਰਾਏ ਤੇ Boyfriend ਦਾ Trend ਵੱਧ ਰਿਹਾ ਹੈ ਅਤੇ ਇਹ Trend ਇੰਨਾ ਮਸ਼ਹੂਰ ਹੋ ਗਿਆ ਹੈ ਕਿ ਇਸਨੇ ਇੱਕ ਮਿਨੀ ਉਦਯੋਗ ਦਾ ਰੂਪ ਲੈ ਲਿਆ ਹੈ। ਰਿਪੋਰਟਾਂ ਦੇ ਅਨੁਸਾਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੇ ਲਈ ਉਚਿਤ ਸਿਖਲਾਈ ਦਿੱਤੀ ਗਈ ਸੀ ਅਤੇ ਹੁਣ ਉਹਨਾਂ ਦਾ ਫੁੱਲ ਟਾਈਮ ਕਾਰੋਬਾਰ ਬਣ ਗਿਆ ਹੈ। ਉਹਨਾਂ ਨੂੰ ਗਾਹਕਾਂ ਦੇ ਲਈ ਆਮ ਤਾਰੀਖਾਂ ਤੋਂ ਲੈ ਕੇ ਪਰਿਵਾਰਕ ਕਾਰਜਾਂ ਤੱਕ ਹਰ ਚੀਜ਼ਾਂ ਦਾ ਪ੍ਰਬੰਧਨ ਕਰਨ ਦੀ ਸਿਖਲਾਈ ਦਿੱਤੀ ਗਈ ਹੈ ਅਤੇ ਇਹ Trend vitnam ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਦੁਨੀਆ ਭਰ ਦੇ ਵਿੱਚ ਇੱਕ ਸਰਟੇਨ ਏਜ ਤੋਂ ਬਾਅਦ ਹਰ ਕਿਸੇ ਤੇ ਘਰ ਵਸਾਉਣ ਦਾ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਅੱਜ ਦੇ ਨੌਜਵਾਨ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਲੱਗ ਪਏ ਨੇ। ਇਸ ਤਰ੍ਹਾਂ ਇੱਕ ਹੈਰਾਨੀਜਨਕ Trend ਸਾਹਮਣੇ ਆਇਆ ਹੈ, ਜੋ ਇਨ੍ਹੀਂ ਦਿਨੀਂ vitnam ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ ਹੈ। ਇਹ ਹੈ ਕਿਰਾਏ ਤੇ Boyfriend ਦਾ Trend. ਜੀ ਹਾਂ, vitnam ਦੇ ਵਿੱਚ ਅੱਜ ਦੇ ਨੌਜਵਾਨ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ Boyfriend ਕਿਰਾਏ ਤੇ ਲੈ ਰਹੇ ਨੇ। ਇਹ Trend ਉਹਨਾਂ ਦੇ ਲਈ ਕਾਫੀ ਆਰਾਮਦਾਇਕ ਹੈ, ਕਿਉਂਕਿ ਅਸਥਾਈ ਤੌਰ ਤੇ ਉਹਨਾਂ ਨੂੰ ਸਮਾਜਿਕ ਅਤੇ ਪਰਿਵਾਰਕ ਦਬਾਅ ਤੋਂ ਬਚਾਉਂਦਾ ਹੈ। ਇਹ ਨੌਜਵਾਨ ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਖਾਣਾ ਪਕਾਉਣ ਦੇ ਮਾਹਿਰਾਂ ਨੂੰ ਹੀ ਹਾਇਰ ਕਰ ਰਹੇ ਨੇ, ਜੋ ਉਹਨਾਂ ਦੇ ਘਰੇਲੂ ਕੰਮਾਂ ਤੇ ਪਰਿਵਾਰਕ ਕਾਰਜਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਨੇ। ਇਹ Trend ਬਹੁਤ ਛੋਟਾ ਤਾਂ ਲੱਗਦਾ ਹੈ, ਪਰ vitnam ਵਰਗੇ ਏਸ਼ੀਆਈ ਦੇਸ਼ਾਂ ਵਿੱਚ ਇਹ ਕਾਫੀ ਮਸ਼ਹੂਰ ਹੋ ਗਿਆ ਹੈ, ਖਾਸ ਕਰਕੇ ਕੁੜੀਆਂ ਦੇ ਵਿੱਚ। ਸਮਾਜਿਕ ਦਬਾਅ ਤੇ ਕਰੀਅਰ ਦੀਆਂ ਇੱਛਾਵਾਂ ਦੇ ਕਾਰਨ ਬਹੁਤ ਸਾਰੇ ਨੌਜਵਾਨਾਂ ਨੂੰ ਵੀਅਤਨਾਮੀ ਦੇਰ ਦੇ ਨਾਲ ਵਿਆਹ ਨੂੰ ਤਰਜੀਹ ਦੇ ਰਹੇ ਨੇ ਅਤੇ ਇਸ ਕਾਰਨ ਉੱਥੇ ਕਿਰਾਏ ਤੇ Boyfriend ਦਾ Trend ਵੱਧ ਰਿਹਾ ਹੈ ਅਤੇ ਇਹ Trend ਇੰਨਾ ਮਸ਼ਹੂਰ ਹੋ ਗਿਆ ਹੈ ਕਿ ਇਸਨੇ ਇੱਕ ਮਿਨੀ ਉਦਯੋਗ ਦਾ ਰੂਪ ਲੈ ਲਿਆ ਹੈ। ਰਿਪੋਰਟਾਂ ਦੇ ਅਨੁਸਾਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੇ ਲਈ ਉਚਿਤ ਸਿਖਲਾਈ ਦਿੱਤੀ ਗਈ ਸੀ ਅਤੇ ਹੁਣ ਉਹਨਾਂ ਦਾ ਫੁੱਲ ਟਾਈਮ ਕਾਰੋਬਾਰ ਬਣ ਗਿਆ ਹੈ। ਉਹਨਾਂ ਨੂੰ ਗਾਹਕਾਂ ਦੇ ਲਈ ਆਮ ਤਾਰੀਖਾਂ ਤੋਂ ਲੈ ਕੇ ਪਰਿਵਾਰਕ ਕਾਰਜਾਂ ਤੱਕ ਹਰ ਚੀਜ਼ਾਂ ਦਾ ਪ੍ਰਬੰਧਨ ਕਰਨ ਦੀ ਸਿਖਲਾਈ ਦਿੱਤੀ ਗਈ ਹੈ ਅਤੇ ਇਹ Trend vitnam ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਦੁਨੀਆ ਭਰ ਦੇ ਵਿੱਚ ਇੱਕ ਸਰਟੇਨ ਏਜ ਤੋਂ ਬਾਅਦ ਹਰ ਕਿਸੇ ਤੇ ਘਰ ਵਸਾਉਣ ਦਾ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਅੱਜ ਦੇ ਨੌਜਵਾਨ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਲੱਗ ਪਏ ਨੇ। ਇਸ ਤਰ੍ਹਾਂ ਇੱਕ ਹੈਰਾਨੀਜਨਕ Trend ਸਾਹਮਣੇ ਆਇਆ ਹੈ, ਜੋ ਇਨ੍ਹੀਂ ਦਿਨੀਂ vitnam ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ ਹੈ। ਇਹ ਹੈ ਕਿਰਾਏ ਤੇ Boyfriend ਦਾ Trend. ਜੀ ਹਾਂ, vitnam ਦੇ ਵਿੱਚ ਅੱਜ ਦੇ ਨੌਜਵਾਨ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ Boyfriend ਕਿਰਾਏ ਤੇ ਲੈ ਰਹੇ ਨੇ। ਇਹ Trend ਉਹਨਾਂ ਦੇ ਲਈ ਕਾਫੀ ਆਰਾਮਦਾਇਕ ਹੈ, ਕਿਉਂਕਿ ਅਸਥਾਈ ਤੌਰ ਤੇ ਉਹਨਾਂ ਨੂੰ ਸਮਾਜਿਕ ਅਤੇ ਪਰਿਵਾਰਕ ਦਬਾਅ ਤੋਂ ਬਚਾਉਂਦਾ ਹੈ। ਇਹ ਨੌਜਵਾਨ ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਖਾਣਾ ਪਕਾਉਣ ਦੇ ਮਾਹਿਰਾਂ ਨੂੰ ਹੀ ਹਾਇਰ ਕਰ ਰਹੇ ਨੇ, ਜੋ ਉਹਨਾਂ ਦੇ ਘਰੇਲੂ ਕੰਮਾਂ ਤੇ ਪਰਿਵਾਰਕ ਕਾਰਜਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਨੇ। ਇਹ Trend ਬਹੁਤ ਛੋਟਾ ਤਾਂ ਲੱਗਦਾ ਹੈ, ਪਰ vitnam ਵਰਗੇ ਏਸ਼ੀਆਈ ਦੇਸ਼ਾਂ ਵਿੱਚ ਇਹ ਕਾਫੀ ਮਸ਼ਹੂਰ ਹੋ ਗਿਆ ਹੈ, ਖਾਸ ਕਰਕੇ ਕੁੜੀਆਂ ਦੇ ਵਿੱਚ। ਸਮਾਜਿਕ ਦਬਾਅ ਤੇ ਕਰੀਅਰ ਦੀਆਂ ਇੱਛਾਵਾਂ ਦੇ ਕਾਰਨ ਬਹੁਤ ਸਾਰੇ ਨੌਜਵਾਨਾਂ ਨੂੰ ਵੀਅਤਨਾਮੀ ਦੇਰ ਦੇ ਨਾਲ ਵਿਆਹ ਨੂੰ ਤਰਜੀਹ ਦੇ ਰਹੇ ਨੇ ਅਤੇ ਇਸ ਕਾਰਨ ਉੱਥੇ ਕਿਰਾਏ ਤੇ boyfriend ਦਾ trend ਵੱਧ ਰਿਹਾ ਹੈ ਅਤੇ ਇਹ trend ਇੰਨਾ ਮਸ਼ਹੂਰ ਹੋ ਗਿਆ ਹੈ ਕਿ ਇਸਨੇ ਇੱਕ ਮਿਨੀ ਉਦਯੋਗ ਦਾ ਰੂਪ ਲੈ ਲਿਆ ਹੈ। ਰਿਪੋਰਟਾਂ ਦੇ ਅਨੁਸਾਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੇ ਲਈ ਉਚਿਤ ਸਿਖਲਾਈ ਦਿੱਤੀ ਗਈ ਸੀ ਅਤੇ ਹੁਣ ਉਹਨਾਂ ਦਾ ਫੁੱਲ ਟਾਈਮ ਕਾਰੋਬਾਰ ਬਣ ਗਿਆ ਹੈ। ਉਹਨਾਂ ਨੂੰ ਗਾਹਕਾਂ ਦੇ ਲਈ ਆਮ ਤਾਰੀਖਾਂ ਤੋਂ ਲੈ ਕੇ ਪਰਿਵਾਰਕ ਕਾਰਜਾਂ ਤੱਕ ਹਰ ਚੀਜ਼ਾਂ ਦਾ ਪ੍ਰਬੰਧਨ ਕਰਨ ਦੀ ਸਿਖਲਾਈ ਦਿੱਤੀ ਗਈ ਹੈ ਅਤੇ ਇਹ trend vitnam ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਦੁਨੀਆ ਭਰ ਦੇ ਵਿੱਚ ਇੱਕ ਸਰਟੇਨ ਏਜ ਤੋਂ ਬਾਅਦ ਹਰ ਕਿਸੇ ਤੇ ਘਰ ਵਸਾਉਣ ਦਾ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਅੱਜ ਦੇ ਨੌਜਵਾਨ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਲੱਗ ਪਏ ਨੇ। ਇਸ ਤਰ੍ਹਾਂ ਇੱਕ ਹੈਰਾਨੀਜਨਕ trend ਸਾਹਮਣੇ ਆਇਆ ਹੈ, ਜੋ ਇਨ੍ਹੀਂ ਦਿਨੀਂ vitnam ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ ਹੈ। ਇਹ ਹੈ ਕਿਰਾਏ ਤੇ boyfriend ਦਾ trend. ਜੀ ਹਾਂ, vitnam ਦੇ ਵਿੱਚ ਅੱਜ ਦੇ ਨੌਜਵਾਨ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ boyfriend ਕਿਰਾਏ ਤੇ ਲੈ ਰਹੇ ਨੇ। ਇਹ trend ਉਹਨਾਂ ਦੇ ਲਈ ਕਾਫੀ ਆਰਾਮਦਾਇਕ ਹੈ, ਕਿਉਂਕਿ ਅਸਥਾਈ ਤੌਰ ਤੇ ਉਹਨਾਂ ਨੂੰ ਸਮਾਜਿਕ ਅਤੇ ਪਰਿਵਾਰਕ ਦਬਾਅ ਤੋਂ ਬਚਾਉਂਦਾ ਹੈ। ਇਹ ਨੌਜਵਾਨ ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਖਾਣਾ ਪਕਾਉਣ ਦੇ ਮਾਹਿਰਾਂ ਨੂੰ ਹੀ ਹਾਇਰ ਕਰ ਰਹੇ ਨੇ, ਜੋ ਉਹਨਾਂ ਦੇ ਘਰੇਲੂ ਕੰਮਾਂ ਤੇ ਪਰਿਵਾਰਕ ਕਾਰਜਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਨੇ। ਇਹ trend ਬਹੁਤ ਛੋਟਾ ਤਾਂ ਲੱਗਦਾ ਹੈ, ਪਰ vitnam ਵਰਗੇ ਏਸ਼ੀਆਈ ਦੇਸ਼ਾਂ ਵਿੱਚ ਇਹ ਕਾਫੀ ਮਸ਼ਹੂਰ ਹੋ ਗਿਆ ਹੈ, ਖਾਸ ਕਰਕੇ ਕੁੜੀਆਂ ਦੇ ਵਿੱਚ। ਸਮਾਜਿਕ ਦਬਾਅ ਤੇ ਕਰੀਅਰ ਦੀਆਂ ਇੱਛਾਵਾਂ ਦੇ ਕਾਰਨ ਬਹੁਤ ਸਾਰੇ ਨੌਜਵਾਨਾਂ ਨੂੰ ਵੀਅਤਨਾਮੀ ਦੇਰ ਦੇ ਨਾਲ ਵਿਆਹ ਨੂੰ ਤਰਜੀਹ ਦੇ ਰਹੇ ਨੇ ਅਤੇ ਇਸ ਕਾਰਨ ਉੱਥੇ ਕਿਰਾਏ ਤੇ boyfriend ਦਾ trend ਵੱਧ ਰਿਹਾ ਹੈ ਅਤੇ ਇਹ trend ਇੰਨਾ ਮਸ਼ਹੂਰ ਹੋ ਗਿਆ ਹੈ ਕਿ ਇਸਨੇ ਇੱਕ ਮਿਨੀ ਉਦਯੋਗ ਦਾ ਰੂਪ ਲੈ ਲਿਆ ਹੈ। ਰਿਪੋਰਟਾਂ ਦੇ ਅਨੁਸਾਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੇ ਲਈ ਉਚਿਤ ਸਿਖਲਾਈ ਦਿੱਤੀ ਗਈ ਸੀ ਅਤੇ ਹੁਣ ਉਹਨਾਂ ਦਾ ਫੁੱਲ ਟਾਈਮ ਕਾਰੋਬਾਰ ਬਣ ਗਿਆ ਹੈ। ਉਹਨਾਂ ਨੂੰ ਗਾਹਕਾਂ ਦੇ ਲਈ ਆਮ ਤਾਰੀਖਾਂ ਤੋਂ ਲੈ ਕੇ ਪਰਿਵਾਰਕ ਕਾਰਜਾਂ ਤੱਕ ਹਰ ਚੀਜ਼ਾਂ ਦਾ ਪ੍ਰਬੰਧਨ ਕਰਨ ਦੀ ਸਿਖਲਾਈ ਦਿੱਤੀ ਗਈ ਹੈ ਅਤੇ ਇਹ trend vitnam ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ।